ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ Sri Anandpur Sahib. ਅੱਜ ਵਿਸ਼ਵਕਰਮਾ ਦਿਵਸ ਦੇ ਸ਼ੁਭ ਅਵਸਰ ਤੇ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਹਲਕੇ ਨੂੰ ਇੱਕ ਹੋਰ ਵੱਡੀ ਜਿਹੜੀ ਦੇਣ ਹੈ, ਮਾਨ ਸਾਹਿਬ ਦੀ ਸਰਕਾਰ ਵੱਲੋਂ ਮਿਲਣ ਜਾ ਰਹੀ ਹੈ। ਬੜੀ ਲੰਬੀ ਮੰਗ ਸੀ ਤੇ ਸਾਡੇ ਪਿੰਡ ਜਿਹੜੇ ਹੈ ਬਹੁਤ ਅਣਗੌਲੇ ਸੀਗੇ ਡਿਵੈਲਪਮੈਂਟ ਤੋਂ। ਜਿਹੜੇ ਸਾਡੇ ਪਿੰਡ ਨੇ ਸਰਸਾ ਨੰਗਲ ਤੋਂ ਲੈ ਕੇ ਆਲੋਵਾਲ, ਅਵਾਨਕੋਟ, ਹਿੰਮਤਪੁਰ, ਕਿਮਤਪੁਰ, ਖਰੋਟਾ, ਮਾਜਰੀ, ਆਸਪੁਰ, ਇਹ ਜਿਹੜੇ ਸਾਰੇ ਬੈਲਟ ਹੈ, ਇਹ ਬੈਲਟ ਬੜੀ ਅਣਗੌਲੀ ਬੈਲਟ ਸੀ ਹੜ੍ਹਾਂ ਦੀ ਸਰਸੇ ਦੀ ਮਾਰ ਹੇਠ। ਤੇ ਅੱਜ ਇਸ ਇਲਾਕੇ ਦੇ ਜਿਹੜੀਆਂ ਦੋ ਪ੍ਰਮੁੱਖ ਮੰਗਾਂ ਨੇ, ਇੱਕ ਤਾਂ ਬ੍ਰਿਜ ਦੀ, ਜਿਹੜਾ ਪੁਰਾਣਾ ਨਹਿਰ ਦੇ ਉੱਤੇ ਪੁਲ ਆ ਬੀਬੀਐਮਬੀ ਦਾ, ਉਹ ਬਹੁਤ ਹੀ ਛੋਟਾ, ਬਹੁਤ ਹੀ ਤੰਗ ਹੈ। ਕੋਈ ਵੱਡਾ ਵਹੀਕਲ, ਜੇ ਅਗਰ ਇਹਨਾਂ ਪਿੰਡਾਂ 'ਚ ਕੋਈ ਬਰਾਤ ਆਣੀ ਹੈ, ਕੋਈ ਵੱਡਾ ਕੋਈ ਟਰੱਕ ਆਣਾ, ਕੋਈ ਇੱਥੇ ਇੰਡਸਟਰੀ, ਕੋਈ ਕਾਰਖਾਨਾ ਨਹੀਂ ਲੱਗ ਸਕਦਾ, ਕੋਈ ਵੱਡੀ ਕੋਈ ਵੀ ਇੱਦਾਂ ਦਾ ਜਿਹੜਾ ਹੈ ਉੱਥੇ ਕੋਈ ਅਦਾਰਾ ਨਹੀਂ ਆ ਸਕਦਾ। ਇੱਥੋਂ ਤੱਕ ਕਿ ਕਿ ਜਦੋਂ ਕਿਸੇ ਦੇ ਕੋਈ ਬਰਾਤ ਆਉਂਦਾ, ਬੱਸ ਵੀ ਇਹਨਾਂ ਪਿੰਡਾਂ 'ਚ ਨਹੀਂ ਜਾਂਦੀ। ਉਹ ਜਿਹੜਾ ਪੁਲ ਹੈ, ਉਹ ਹੁਣ ਜਿਹੜਾ ਹੈ ਅਗਲੇ ਪੰਦਰਾਂ ਵੀਹ ਦਿਨ 'ਚ ਉਸ 'ਤੇ ਕੰਮ ਦੀ ਸ਼ੁਰੂਆਤ ਕਰਾਵਾਂਗੇ। ਤੇ ਇੰਨਾ ਹੀ ਨਹੀਂ, ਇਹਨਾਂ ਪਿੰਡਾਂ ਨੇ ਚਲੋ ਮੈਨੂੰ ਬਹੁਤ ਪਿਆਰ ਦਿੱਤਾ ਤੇ ਇਹਨਾਂ ਪਿੰਡਾਂ ਦੀ ਇੱਕ ਜਿਹੜੀ ਤਸਵੀਰ ਹੁਣ ਬਦਲੂਗੀ ਤੇ ਤਕਦੀਰ ਬਦਲੂਗੀ। ਅਸੀਂ ਘਨੌਲੀ ਮੇਨ ਰੋਡ ਤੋਂ ਜਿਹੜਾ ਹੈ, ਮੇਨ ਰੋਡ ਤੋਂ ਘਨੌਲੀ ਤੋਂ ਜਿਹੜੀ ਸੜਕ ਜਾਂਦੀ ਹੈ ਸਾਡੀ ਵਾਇਆ ਮਾਜਰੀ, ਵਾਇਆ ਅਵਾਨਕੋਟ, ਆਲੋਵਾਲ, ਹਿੰਮਤਪੁਰ, ਕੀਮਤਪੁਰ, ਖਰੋਟਾ ਤੇ ਬੜਾ ਪਿੰਡ ਹੁੰਦੇ ਨੂੰ, ਸਾਰੀ ਸੜਕ ਨੂੰ ਅਸੀਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ, ਅਪਗ੍ਰੇਡੇਸ਼ਨ ਕਰ ਰਹੇ ਹਾਂ। ਸ਼ਾਨਦਾਰ ਸੜਕ, ਟੋਟਲ ਇੱਕ ਤਰੀਕੇ ਨਾਲ ਬਾਈਪਾਸ ਬਣ ਜਾਊਗਾ। ਇਹਨਾਂ ਪਿੰਡਾਂ ਨੂੰ ਮੇਨ ਰੋਡ ਤੇ ਜਾਣ ਦੀ ਲੋੜ ਨਹੀਂ ਪੈਣੀ। ਬੜਾ ਪਿੰਡ ਤੋਂ ਜਿਹੜੇ ਮਰਜ਼ੀ ਪਿੰਡ 'ਚ ਜਾਓ, ਇੱਧਰੋਂ ਜਾਓ, ਬੜਾ ਪਿੰਡ ਨੂੰ ਜਾਓ, ਟੋਟਲੀ ਬਾਈਪਾਸ ਬਣ ਜਾਊਗਾ ਬੱਚਿਆਂ ਲਈ, ਬਜ਼ੁਰਗਾਂ ਲਈ। ਤੇ ਇਹਨਾਂ ਪਿੰਡਾਂ ਦੇ ਵਿੱਚ ਜਦੋਂ ਪੁਲ ਆ ਗਿਆ ਤੇ ਸੜਕ ਚੌੜੀ ਹੋ ਗਈ, ਜਿਹੜੀ ਇੱਥੇ ਜਿਹੜੀ ਇਹ ਹੜ੍ਹਾਂ ਦੇ ਮਾਰ ਹੇਠ ਜ਼ਮੀਨ ਸੀ, ਇੱਥੇ ਇੰਡਸਟਰੀ, ਇੱਥੇ ਕਾਰਖਾਨੇ, ਇੱਥੇ ਕੋਈ ਹੋਰ ਕੋਈ ਐਜੂਕੇਸ਼ਨਲ ਇੰਸਟੀਚਿਊਟ ਜਿਹੜਾ ਹੈ, ਉਸ ਦੇ ਵੀ ਰਾਹ ਪੱਧਰੇ ਹੁੰਦੇ ਆ। ਅੱਜ ਵਿਸ਼ਵਕਰਮਾ ਦਿਵਸ, ਕਿਉਂਕਿ ਸਾਡੇ ਆਲੋਵਾਲ ਦਾ ਬਹੁਤ ਵੱਡਾ ਮੇਲਾ ਹੁੰਦਾ, ਤਾਂ ਮੈਨੂੰ ਲੱਗਿਆ ਕਿ ਅੱਜ ਜਿਹੜਾ ਹੈ ਸਵਾ ਨੌ ਕਰੋੜ ਦੀ ਜਿਹੜੀ ਹੈ ਸੜਕ ਵਾਈਡਨਿੰਗ ਹੈ। ਸਵਾ ਨੌ ਕਰੋੜ 'ਚ ਜਿਹੜੀ ਸੜਕ ਹੈ ਟੋਟਲ ਜਿਹੜੀ ਹੈ ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਬਣਦੀ ਹੈ, ਇਹਦੀ ਵਾਈਡਨਿੰਗ ਹੈ ਤੇ ਨਾਲ ਹੀ ਜਿਹੜਾ ਹੈ ਬ੍ਰਿਜ ਹੈ ਦਸ ਕਰੋੜ ਦੀ ਵੱਧ ਲਾਗਤ ਨਾਲ। ਟੋਟਲ ਇਹ ਵੀਹ ਕਰੋੜ ਦਾ ਪ੍ਰੋਜੈਕਟ ਇਹਨਾਂ ਪਿੰਡਾਂ ਦੀ ਜਿਹੜੀ ਹੈ ਤਕਦੀਰ ਤੇ ਤਸਵੀਰ ਬਦਲੂਗਾ। ਅ, ਸਰਸਾ ਨੰਗਲ ਦੇ ਵਿੱਚ ਵੀ ਫੁੱਟ ਓਵਰ ਬ੍ਰਿਜ ਤੇ ਹੋਰ ਜਿਹੜਾ ਡੈਕੋਰੇਸ਼ਨ ਦਾ, ਹੋਰ ਉੱਥੇ ਜਿਹੜਾ ਉਹਨੂੰ ਸਜਾਵਟ ਦਾ, ਗਰਾਊਂਡ ਜਿਹੜੀ ਹੈ ਬਹੁਤ ਸੋਹਣਾ ਬਣਾ ਰਹੇ ਹਾਂ।